ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਐਲਾਨ ਹੋ ਚੁੱਕਿਆ ਹੈ। ਚੌਦਾਂ ਨਵੰਬਰ ਨੂੰ ਜਿਹੜੀਆਂ ਕਿ VOTING ਹੋਵੇਗੀ ਤੇ ਜਿਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਕੌਣ ਬਾਜੀ ਮਾਰ ਕੇ ਜਾਂਦਾ ਹੈ। ਤੇ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਅਤੇ ਉੱਥੇ ਹੀ ਬੀਜੇਪੀ ਦੇ ਵੱਲੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ, ਪਰੰਤੂ ਦੂਜੇ ਪਾਸੇ ਜਿਹੜੀ ਤਰਨਤਾਰਨ ਦੀ ਸੀਟ ਹੈ, ਇਹ ਇੱਕ ਪੰਥਕ ਸੀਟ ਮੰਨੀ ਜਾਂਦੀ ਹੈ ਤੇ ਜਿਸ ਤੋਂ ਬਾਅਦ ਦੂਜੇ ਪਾਸੇ ਉੱਥੇ ਹੁਣ ਵਾਰਿਸ ਪੰਜਾਬ ਦੀ ਜਥੇਬੰਦੀ ਵੀ ਆਪਣਾ ਜਿਹੜਾ ਕਿ ਜਲਦ ਇਸ ਸੀਟ ਦੇ ਉੱਤੇ ਉਮੀਦਵਾਰ ਐਲਾਨੇਗੀ। ਸਰਬਜੀਤ ਸਿੰਘ ਖਾਲਸਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਜਾਂ ਦੋ ਦਿਨਾਂ ਦੇ ਵਿੱਚ ਅਸੀਂ ਆਪਣਾ ਉਮੀਦਵਾਰ ਐਲਾਨ ਦਵਾਂਗੇ ਤੇ ਜਿਸ ਨੂੰ ਦੇਖ ਕੇ ਦੇਖ ਕੇ ਦੇਖਣਾ ਹੋਵੇਗਾ ਕਿ ਕਿਹੜਾ ਉਮੀਦਵਾਰ ਜਿਹੜਾ ਕਿ ਤਰਨਤਾਰਨ ਤੋਂ ਐਲਾਨਿਆ ਜਾਂਦਾ ਹੈ। ਤੇ ਜਿਸ ਨੂੰ ਲੈ ਕੇ ਦੂਜੇ ਪਾਸੇ ਉੱਥੇ ਹੀ ਬੀਬੀ ਖਾਲੜਾ ਨੂੰ ਲੈ ਕੇ ਚਰਚਾਵਾਂ ਹੋਈਆਂ ਸੀ, ਪਰੰਤੂ ਉਹਨਾਂ ਦੇ ਵੱਲੋਂ ਕੋਰੀ ਨਾ ਕਰ ਦਿੱਤੀ ਗਈ ਤੇ ਦੂਜੇ ਪਾਸੇ ਉੱਥੇ ਹੁਣ ਇਹ ਪੇਚ ਪੂਰੀ ਤਰ੍ਹਾਂ ਫਾਸੇ ਹੋਏ ਨਜ਼ਰ ਆਉਣਗੇ। ਤੇ ਹੁਣ ਦੇਖਣਾ ਸਭ ਤੋਂ ਵੱਡਾ ਸਭ ਤੋਂ ਵੱਡੀ ਚੀਜ਼ ਇਹ ਦੇਖਣੀ ਹੋਵੇਗੀ ਕਿ ਕੌਣ ਬਾਜੀ ਮਾਰ ਕੇ ਜਾਂਦਾ ਹੈ ਤੇ ਕੌਣ ਹਾਰ ਕੇ ਜਾਂਦਾ ਹੈ। ਤੇ ਜਿਸ ਨੂੰ ਲੈ ਕੇ ਹੁਣ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਵੀ ਜਿਹੜਾ ਕਿ ਜਲਦ ਉਮੀਦਵਾਰ ਐਲਾਨਿਆ ਜਾਵੇਗਾ। ਸਰਬਜੀਤ ਸਿੰਘ ਖਾਲਸਾ ਨੇ ਵੱਡਾ ਐਲਾਨ ਕਰ ਦਿੱਤਾ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਇੱਕ ਜਾਂ ਦੋ ਦਿਨਾਂ ਦੇ ਵਿੱਚ ਅਸੀਂ ਆਪਣਾ ਉਮੀਦਵਾਰ ਉਤਾਰ ਦੇਵਾਂਗੇ। ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਅਤੇ ਉੱਥੇ ਹੀ ਬੀਜੇਪੀ ਦੇ ਵੱਲੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ, ਪਰੰਤੂ ਦੂਜੇ ਪਾਸੇ ਜਿਹੜੀ ਤਰਨਤਾਰਨ ਦੀ ਸੀਟ ਹੈ, ਇਹ ਇੱਕ ਪੰਥਕ ਸੀਟ ਮੰਨੀ ਜਾਂਦੀ ਹੈ ਤੇ ਜਿਸ ਤੋਂ ਬਾਅਦ ਦੂਜੇ ਪਾਸੇ ਉੱਥੇ ਹੁਣ ਵਾਰਿਸ ਪੰਜਾਬ ਦੀ ਜਥੇਬੰਦੀ ਵੀ ਆਪਣਾ ਜਿਹੜਾ ਕਿ ਜਲਦ ਇਸ ਸੀਟ ਦੇ ਉੱਤੇ ਉਮੀਦਵਾਰ ਐਲਾਨੇਗੀ। ਸਰਬਜੀਤ ਸਿੰਘ ਖਾਲਸਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਜਾਂ ਦੋ ਦਿਨਾਂ ਦੇ ਵਿੱਚ ਅਸੀਂ ਆਪਣਾ ਉਮੀਦਵਾਰ ਐਲਾਨ ਦਵਾਂਗੇ ਤੇ ਜਿਸ ਨੂੰ ਦੇਖ ਕੇ ਦੇਖ ਕੇ ਦੇਖਣਾ ਹੋਵੇਗਾ ਕਿ ਕਿਹੜਾ ਉਮੀਦਵਾਰ ਜਿਹੜਾ ਕਿ ਤਰਨਤਾਰਨ ਤੋਂ ਐਲਾਨਿਆ ਜਾਂਦਾ ਹੈ। ਤੇ ਜਿਸ ਨੂੰ ਲੈ ਕੇ ਦੂਜੇ ਪਾਸੇ ਉੱਥੇ ਹੀ ਬੀਬੀ ਖਾਲੜਾ ਨੂੰ ਲੈ ਕੇ ਚਰਚਾਵਾਂ ਹੋਈਆਂ ਸੀ, ਪਰੰਤੂ ਉਹਨਾਂ ਦੇ ਵੱਲੋਂ ਕੋਰੀ ਨਾ ਕਰ ਦਿੱਤੀ ਗਈ ਤੇ ਦੂਜੇ ਪਾਸੇ ਉੱਥੇ ਹੁਣ ਇਹ ਪੇਚ ਪੂਰੀ ਤਰ੍ਹਾਂ ਫਾਸੇ ਹੋਏ ਨਜ਼ਰ ਆਉਣਗੇ। ਤੇ ਹੁਣ ਦੇਖਣਾ ਸਭ ਤੋਂ ਵੱਡਾ ਸਭ ਤੋਂ ਵੱਡੀ ਚੀਜ਼ ਇਹ ਦੇਖਣੀ ਹੋਵੇਗੀ ਕਿ ਕੌਣ ਬਾਜੀ ਮਾਰ ਕੇ ਜਾਂਦਾ ਹੈ ਤੇ ਕੌਣ ਹਾਰ ਕੇ ਜਾਂਦਾ ਹੈ। ਤੇ ਜਿਸ ਨੂੰ ਲੈ ਕੇ ਹੁਣ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਵੀ ਜਿਹੜਾ ਕਿ ਜਲਦ ਉਮੀਦਵਾਰ ਐਲਾਨਿਆ ਜਾਵੇਗਾ। ਸਰਬਜੀਤ ਸਿੰਘ ਖਾਲਸਾ ਨੇ ਵੱਡਾ ਐਲਾਨ ਕਰ ਦਿੱਤਾ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਇੱਕ ਜਾਂ ਦੋ ਦਿਨਾਂ ਦੇ ਵਿੱਚ ਅਸੀਂ ਆਪਣਾ ਉਮੀਦਵਾਰ ਉਤਾਰ ਦੇਵਾਂਗੇ। ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਅਤੇ ਉੱਥੇ ਹੀ ਬੀਜੇਪੀ ਦੇ ਵੱਲੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ, ਪਰੰਤੂ ਦੂਜੇ ਪਾਸੇ ਜਿਹੜੀ ਤਰਨਤਾਰਨ ਦੀ ਸੀਟ ਹੈ, ਇਹ ਇੱਕ ਪੰਥਕ ਸੀਟ ਮੰਨੀ ਜਾਂਦੀ ਹੈ ਤੇ ਜਿਸ ਤੋਂ ਬਾਅਦ ਦੂਜੇ ਪਾਸੇ ਉੱਥੇ ਹੁਣ ਵਾਰਿਸ ਪੰਜਾਬ ਦੀ ਜਥੇਬੰਦੀ ਵੀ ਆਪਣਾ ਜਿਹੜਾ ਕਿ ਜਲਦ ਇਸ ਸੀਟ ਦੇ ਉੱਤੇ ਉਮੀਦਵਾਰ ਐਲਾਨੇਗੀ। ਸਰਬਜੀਤ ਸਿੰਘ ਖਾਲਸਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਜਾਂ ਦੋ ਦਿਨਾਂ ਦੇ ਵਿੱਚ ਅਸੀਂ ਆਪਣਾ ਉਮੀਦਵਾਰ ਐਲਾਨ ਦਵਾਂਗੇ ਤੇ ਜਿਸ ਨੂੰ ਦੇਖ ਕੇ ਦੇਖ ਕੇ ਦੇਖਣਾ ਹੋਵੇਗਾ ਕਿ ਕਿਹੜਾ ਉਮੀਦਵਾਰ ਜਿਹੜਾ ਕਿ ਤਰਨਤਾਰਨ ਤੋਂ ਐਲਾਨਿਆ ਜਾਂਦਾ ਹੈ। ਤੇ ਜਿਸ ਨੂੰ ਲੈ ਕੇ ਦੂਜੇ ਪਾਸੇ ਉੱਥੇ ਹੀ ਬੀਬੀ ਖਾਲੜਾ ਨੂੰ ਲੈ ਕੇ ਚਰਚਾਵਾਂ ਹੋਈਆਂ ਸੀ, ਪਰੰਤੂ ਉਹਨਾਂ ਦੇ ਵੱਲੋਂ ਕੋਰੀ ਨਾ ਕਰ ਦਿੱਤੀ ਗਈ ਤੇ ਦੂਜੇ ਪਾਸੇ ਉੱਥੇ ਹੁਣ ਇਹ ਪੇਚ ਪੂਰੀ ਤਰ੍ਹਾਂ ਫਾਸੇ ਹੋਏ ਨਜ਼ਰ ਆਉਣਗੇ। ਤੇ ਹੁਣ ਦੇਖਣਾ ਸਭ ਤੋਂ ਵੱਡਾ ਸਭ ਤੋਂ ਵੱਡੀ ਚੀਜ਼ ਇਹ ਦੇਖਣੀ ਹੋਵੇਗੀ ਕਿ ਕੌਣ ਬਾਜੀ ਮਾਰ ਕੇ ਜਾਂਦਾ ਹੈ ਤੇ ਕੌਣ ਹਾਰ ਕੇ ਜਾਂਦਾ ਹੈ, ਤੇ ਜਿਸ ਨੂੰ ਲੈ ਕੇ ਹੁਣ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਵੀ ਜਿਹੜਾ ਕਿ ਜਲਦ ਉਮੀਦਵਾਰ ਐਲਾਨਿਆ ਜਾਵੇਗਾ। ਸਰਬਜੀਤ ਸਿੰਘ ਖਾਲਸਾ ਨੇ ਵੱਡਾ ਐਲਾਨ ਕਰ ਦਿੱਤਾ ਹੈ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਇੱਕ ਜਾਂ ਦੋ ਦਿਨਾਂ ਦੇ ਵਿੱਚ ਅਸੀਂ ਆਪਣਾ ਉਮੀਦਵਾਰ ਉਤਾਰ ਦੇਵਾਂਗੇ।